ਪਰਸੋਂ ਮਿੱਤਰੋ ਇੱਕ ਘੋੜੀ ਪਾਈ ਸੀ ਲੱਖੋਂ ਥੱਲੇ ਵਾਲੀ ਚੰਬੀ, ਸ਼ਾਇਦ ਦੇਖੀ ਹੋਵੇ ਤੁਸੀਂ। ਤੇ ਕਾਫੀ ਭਰਾਵਾਂ ਦੇ ਬਾਅਦ ਚ ਫੋਨ ਆਏ, ਉਦੋਂ ਨੂੰ ਘੋੜੀ ਸੇਲ ਹੋ ਗਈ, ਬਾਈ ਯਾਰ ਥੋੜੇ ਪੈਸੇ ਲਾਉਣੇ ਸੀ ਤਾਂ ਉਹ ਘੋੜੀ ਦੇਖ ਲੈਂਦੇ। ਤਾਂ ਮਿੱਤਰੋ ਅੱਜ ਫੇਰ ਇੱਕ ਘੋੜੀ ਲਿਆਤੀ ਤੁਹਾਨੂੰ। ਮਾਰਵਾੜੀ ਬੱਚੇ ਵੀ ਦੇਣੇ ਨੇ, ਨੁਕਰੇ ਬੱਚੇ ਵੀ ਦੇਣੇ ਆ। ਜਿਹੋ ਜਿਹੇ ਘੋੜੇ ਤੋਂ ਭਰਾਤੀ ਉਹੋ ਜਿਹੇ ਬੱਚੇ ਦੇਣੇ ਆ। ਦੂਜੀ ਗੱਲ, ਰੇਟ ਉਹ ਘੋੜੀ ਦੇ ਬਰਾਬਰ ਦਾ, ਪਰ ਜਿਹੜੀਆਂ ਕੁਆਲਟੀਆਂ ਉਸ ਤੋਂ ਪਹਿਲਾਂ ਤਾਂ ਰਾਜੀ ਵੀ ਜ਼ਿਆਦਾ ਤੇ ਗਰਦਨ ਗੁਰਦਨ ਦੀ ਕੁਆਲਿਟੀ ਵੀ ਉਹਦੇ ਨਾਲੋਂ ਜ਼ਿਆਦਾ ਚੰਗੀ ਆ। ਸਾਰੀ ਡਿਟੇਲ ਦਵਾਂਗੇ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ। ਤੇ ਪਹਿਲਾਂ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਜੇ ਤੁਸੀਂ ਵੀ ਚੰਗੇ ਜਾਨਵਰ ਜਾਇਜ਼ ਰੇਟ 'ਚ ਚਾਹੁੰਦੇ ਹੋ, ਕਿਉਂਕਿ ਇਹੋ ਜਿਹੀਆਂ ਘੋੜੀਆਂ ਲੱਖੋਂ ਬਾਹਰ ਮਿਲਦੀਆਂ, ਪਰ ਆਪਣੇ ਚੈਨਲ ਤੇ ਲੱਖੋਂ ਅੰਦਰ ਨੂੰ ਮਿਲੂ, ਲੱਖੋਂ ਹਜ਼ਾਰ ਥੱਲੇ ਨਹੀਂ। ਇਹ ਨਾ ਸਮਝੋ 99,999 ਰੱਖ ਕੇ ਕਹਿ ਦਾਂਗੇ ਬਾਈ ਹਜ਼ਾਰਾਂ ਦਾ। ਲੱਖੋਂ ਹਜ਼ਾਰ ਥੱਲੇ ਨਹੀਂ, 5000 ਥੱਲੇ ਨਹੀਂ, 10,000 ਥੱਲੇ ਨਹੀਂ, 15,000 ਥੱਲੇ ਨਹੀਂ, ਉਸ ਤੋਂ ਜ਼ਿਆਦਾ ਥੱਲੇ ਆ। ਤੁਹਾਨੂੰ ਹਿੰਟ ਦੇਤਾ, ਹੁਣ ਤੁਸੀਂ ਆਪਦਾ ਹਿਸਾਬ ਦੇਖ ਲਓ। ਜੇ ਤੁਹਾਡੇ ਬਜਟ 'ਚ ਆਉਂਦੀ ਹੋਈ ਤਾਂ ਇਹੋ ਜਿਹੀ ਘੋੜੀ ਲੈਣੀ ਚਾਹੁੰਦੇ ਆ ਤਾਂ ਆਹ ਘੋੜੀ ਦੇਖ ਲਿਓ। ਪਰ ਆਪਣੀ ਇੰਨੀ ਗਾਰੰਟੀ ਆ, ਰੇਟ ਵਿੱਚ ਇੰਨੀ ਜ਼ਿਆਦਾ ਚੰਗੀ, ਕੰਨ ਕੰਡੀਸ਼ਨ ਦੀ ਚੰਗੀ, ਗਰਦਨ ਦੀ ਚੰਗੀ, ਲੈਂਥ ਲੁੰਥ ਦੀ ਚੰਗੀ ਘੋੜੀ ਨਹੀਂ ਮਿਲਣੀ। ਤੇ ਬਸ ਆਪਾਂ ਤੁਹਾਨੂੰ ਇਹ ਚੀਜ਼ ਚਾਹੁੰਦੇ ਆ ਵੀ ਜਾਇਜ਼ ਰੇਟ ਵਿੱਚ ਆਪਾਂ ਜਾਨਵਰ ਲਿਆਉਂਦੇ, ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਡੇ ਚੈਨਲ ਸਬਸਕ੍ਰਾਈਬ ਕਰਨ ਨਾਲ ਸਾਡਾ ਵੀ ਹੌਸਲਾ ਹੀ ਵਧਣਾ ਹੁੰਦਾ। ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ। ਆਜੋ ਵੱਧਦੇ ਆਪਾਂ ਵੀਡੀਓ ਵੱਲ ਨੂੰ, ਘੋੜੀ ਦੀ ਦਿੰਦੇ ਆ ਸਾਰੀ ਡਿਟੇਲ। ਦੋਸਤੋ, 5.5 6 ਸਾਲ ਘੋੜੀ ਦੀ ਉਮਰ ਹੈ ਜੀ। ਮਾਰਕਾ ਮੂਰਕਾ ਬਹੁਤ ਚੰਗਾ ਇਹਦਾ। ਇਹ ਖਾਸੀਅਤ ਆ ਘੋੜੀ ਦੀ, ਜੇ ਇਹੋ ਜਿਹੇ ਘੋੜੇ ਤੋਂ ਭਰਾਈ ਆ ਬਾਈ ਹੁਣਾਂ ਨੇ ਦੋ ਵਾਰ ਬੱਚੇ ਲਏ ਆ, ਇੱਕ ਵਾਰ ਨੁਕਰੇ ਘੋੜੇ ਤੋਂ, ਇੱਕ ਵਾਰ ਮਾਰਵਾੜੀ ਤੋਂ। ਜਿਹੋ ਜਿਹੇ ਘੋੜੇ ਤੋਂ ਬਣਾ ਘੋੜੀ ਉਹ ਤੋਂ ਹੀ ਸੂੰਦੀ ਹੈ। ਕਿਉਂਕਿ ਘੋੜੀ ਦੀ ਮਾਰਕਿੰਗ ਦੀ ਗੱਲ ਕਰੀਏ ਤਾਂ ਪਿੰਡੇ 'ਚ ਵਾਲ ਵੀ ਚਿੱਟੇ ਆ, ਜਿਵੇਂ ਥੋੜ੍ਹੇ ਥੋੜ੍ਹੇ ਬੱਖੀਆਂ ਤੇ ਆਪਾਂ ਦੇਖੀਏ ਤਾਂ ਨੁਕਰੇ ਬੱਚੇ ਦੇਣ ਦੇ ਵਿੱਚ ਆ। ਤੇ ਪਰ ਜਿਹੜੀ ਮਾਰਕਿੰਗ ਮੱਥੇ ਬਲੇਜ ਵਾਲੀ ਦੇਖੋ, ਪ੍ਰੋਪਰ ਬਲੇਜ ਆ। ਤੇ ਦੋ ਪੈਰ ਚਿੱਟੇ ਆ, ਬੱਚੇ ਮਾਰਵਾੜੀ ਵੀ ਦਿੰਦੀ ਆ। ਪਰ ਜਿਹੜੀ ਕਨਫਰਮੇਸ਼ਨ ਆ, ਗਰਦਨ ਦੇਖੋ, ਕਰਬ ਕੁਰਬ ਕਿੰਨਾ, ਮਣੀਆਂ ਜਮਾਂ ਹੀ ਜਾ ਕੇ ਇੰਨਾ ਤਾਂ ਮਾਰਵਾੜੀ ਘੋੜੀ ਦਾ ਵੀ ਛੇਤੀ ਨਹੀਂ ਆਉਂਦਾ ਜਿੰਨਾ ਇਹਦੇ ਮਣੀਆਂ ਪਤਲਾ ਆਇਆ ਹੋਇਆ। ਹੇਠੋਂ ਧੌਣ ਮੋਟੀ, ਉੱਪਰੋਂ ਜਮਾਂ ਪਤਲੀ। ਫੇਸ ਦਾ ਪ੍ਰੋਫਾਈਲ, ਫੇਸ ਦਾ ਜਿਹੜਾ ਡਿਜ਼ਾਈਨ ਆ ਪੂਰਾ ਪਰਫੈਕਟ ਆ। ਲੈਂਥ ਲੁੰਥ ਚੰਗੀ ਆ ਤੇ ਵਾਲ ਭੌਰੀਆਂ ਦੀ ਸਾਫ਼ ਆ ਮਿੱਤਰੋ। ਕੰਨ ਕੰਡੀਸ਼ਨ ਦੀ ਚੰਗੀ ਆ ਤੇ ਸਾਊ ਠੰਡੀ ਆ। ਮੌਕੇ ਤੇ ਘੋੜੀ ਖਾਲੀ ਆ ਜੀ, ਅੰਦਰ ਦੀ ਆਪਦੇ ਜਿਹੜੇ ਮਰਜ਼ੀ ਡਾਕਟਰ ਤੋਂ ਤੁਸੀਂ ਚੈੱਕ ਕਰਵਾ ਸਕਦੇ ਆ। ਤੇ ਕੰਨ ਕੁੰਨ ਵੀ ਚੰਗਾ, ਫੇਸ ਪ੍ਰੋਫਾਈਲ ਚੰਗੀ ਆ। ਹਾਈਟ ਦੀ ਗੱਲ ਕਰਦੇ ਹਾਂ ਹੁਣ ਆਪਾਂ। ਹਾਈਟ ਦੋਸਤੋ ਫੀਤੇ ਵਾਲੀ ਤਾਂ 60 ਇੰਚ ਵੀ ਹੋ ਜੂ, ਪਰ ਆਪਾਂ ਫੱਟੀ ਵਾਲੀ ਮੰਨੀਏ ਤਾਂ 59 ਜਾਂ 59 ਤੋਂ ਪਲੱਸ ਹੋਊ। ਉਹ ਤੁਸੀਂ ਆ ਕੇ ਸਾਹਮਣੇ ਦੇਖ ਸਕਦੇ, ਮਿਣ ਸਕਦੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ। ਸਵਾਰੀ ਦੀ ਸਾਊ ਠੰਡੀ ਆ, ਸਵਾਰੀ ਦੀ ਪਾਸ ਆ, ਚਾਹੇ ਬੱਚਾ ਬਹਿ ਜਾਏ, ਘੋੜੀ ਸਾਊ ਠੰਡੀ ਆ। ਦੇਖ ਲਓ, ਜਿਹੜਾ ਆਪਣਾ ਮੰਨ ਲਈਏ ਫੇਸ ਪ੍ਰੋਫਾਈਲ, ਗਰਦਨ, ਲੈਂਥ ਲੁੰਥ ਐਨ ਪੂਰੀ ਪਰਫੈਕਟ ਆ।
ਰੇਟ ਦਾ ਆਪਾਂ ਆਈਡੀਆ ਦੇਤਾ, ਲੱਖੋਂ ਥੱਲੇ ਆ, 1000 ਥੱਲੇ ਨਹੀਂ, 2000 ਥੱਲੇ ਨਹੀਂ, 5000 ਥੱਲੇ ਨਹੀਂ, 10,000 ਨਹੀਂ ਥੱਲੇ, ਜ਼ਿਆਦਾ ਥੱਲੇ ਆ। ਤੇ ਇੰਨੀ ਗਾਰੰਟੀ ਰਹੀ, ਆਹ ਰੇਟ ਵਿੱਚ ਇੰਨੀ ਸਸਤੀ ਘੋੜੀ ਨਹੀਂ ਮਿਲਣੀ। ਤੇ ਸੋਹਣੀ ਆ ਘੋੜੀ, ਘਰੇ ਖੜੀ ਵੀ ਜਚੂ। ਸੋ ਜਿਹੜੇ ਵੀ ਭਰਾ ਨੇ ਪਹਿਲੀ ਵਾਰ ਘੋੜੀ ਲੈਣੀ ਆ, ਚੰਗੀ ਘੋੜੀ ਕਨਫਰਮੇਸ਼ਨ ਹੈ, ਚੰਗਾ ਜਾਨਵਰ ਲੱਭਦਾ ਤਾਂ ਉਹ ਦੇਖ ਸਕਦਾ ਜੀ। ਤੇ ਨੰਬਰ ਚੱਲ ਪਈ ਸਕਰੀਨ ਦੇ ਉੱਤੇ ਦੋਸਤੋ, 62391 54544, 98555 99017, ਦੋਨੇ ਨੰਬਰ ਆ। ਕੋਈ ਡਿਟੇਲ ਰਹਿ ਗਈ ਹੋਈ ਘੋੜੀ ਦੀ ਤਾਂ ਇਹ ਨੰਬਰ ਤੇ ਪਤਾ ਲੈ ਸਕਦਾ।